ਆਹ ਕੈਂਪ ਲੱਗਿਆ ਭਗਵੰਤ ਮਾਨ ਜੀ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ, ਜੋ ਲੋਕਾਂ ਨੂੰ ਸਹੂਲਤਾਂ ਮਤਲਬ ਦੇਣੀਆਂ ਨੇ ਘਰ ਘਰ ਜਾ ਕੇ।
ਚਾਹੇ ਸਰਕਾਰ ਆਮ ਆਦਮੀ ਦੀ, ਅਸੀਂ ਕਾਂਗਰਸ ਤੋਂ ਕੌਂਸਲਰ ਸੀ, ਬਟ ਮੇਰੇ ਹਿਸਾਬ ਨਾਲ ਪਾਰਟੀ ਸਿਰਫ ਇਲੈਕਸ਼ਨ ਤੱਕ ਹੁੰਦੀ ਆ, ਉਸ ਤੋਂ ਬਾਅਦ ਆਪਾਂ ਆਮ ਜਨਤਾ ਲਈ ਬਣੇ ਆ।
ਗੱਲ ਤਾਂ ਜੀ ਇਹ ਜਿਹੜਾ ਅਸੀਂ ਕੌਂਸਲਰ ਆ ਸਾਡੇ ਵਾਰਡ ਦਾ, ਉਹ ਇੱਥੇ ਹਾਜ਼ਰ ਨਹੀਂ ਹੈਗਾ। ਅਸੀਂ ਹੋਰ ਜੇ ਦਵਾਈਏ।
ਉਹ ਸਾਰਾ ਕੈਂਪ ਅੱਜ ਇੱਥੇ ਲੱਗਿਆ ਹੋਇਆ। ਸਾਰੇ ਹੀ ਜਿਹੜੇ ਮਹਿਕਮੇ ਨੇ ਤਕਰੀਬਨ, ਸਿਹਤ ਵਿਭਾਗ ਹੋ ਗਿਆ, ਕਿਰਤ ਵਿਭਾਗ ਹੋ ਗਿਆ, ਪੈਨਸ਼ਨ ਵਾਲਾ ਮਹਿਕਮਾ ਹੋ ਗਿਆ ਤੇ ਸਿਹਤ ਵਿਭਾਗ ਬੈਠਾ, ਹੋਰ ਸਾਰੇ ਕਈ ਮਤਲਬ ਮਹਿਕਮੇ ਹੈਗੇ, ਜਿਵੇਂ ਤਰਤਾਲੀ ਸੁਵਿਧਾ ਨੇ।
ਇੱਥੇ ਮਹਿਕਮੇ ਦੇ ਹਿਸਾਬ ਨਾਲ ਦੇਖਿਆ ਜਾਵੇ, ਇੱਕ ਬੀਐਲਓ ਬੈਠੇ ਨੇ, ਪਟਵਾਰੀ ਨੇ ਤੇ ਰਾਸ਼ਨ ਕਾਰਡ ਜਿਨ੍ਹਾਂ ਦੇ ਕੱਟੇ ਗਏ ਕੌਂਸਲ ਬਾਈ ਦਫ਼ਤਰ ਤੋਂ ਵੀ ਨੇ, ਤੇ ਨਗਰ ਕੌਂਸਲ ਤੋਂ ਫਿਲਹਾਲ ਮੈਨੂੰ ਕੋਈ ਇੱਥੇ ਬੰਦਾ ਦਿਖਿਆ, ਕਿਉਂਕਿ ਸਰਕਾਰ ਦੁਆਰਾ ਕਿਹਾ ਗਿਆ ਨਗਰ ਕੌਂਸਲ ਤੋਂ ਵੀ ਦੋ ਤਿੰਨ ਬੰਦੇ ਜ਼ਰੂਰ ਬੈਠਣਗੇ, ਬਟ ਉਹ ਚਾਹੇ ਸਰਕਾਰ ਆਮ ਆਦਮੀ ਦੀ ਹੈ, ਚਾਹੇ ਮੈਂ ਕਾਂਗਰਸ ਦਾ ਕੌਂਸਲਰ, ਅਸੀਂ ਆਮ ਜਨਤਾ ਲਈ ਹਾਂ। ਸਾਨੂੰ ਇਹ ਕੋਈ ਮਤਲਬ ਨਹੀਂ ਕਿਹੜੀ ਸਰਕਾਰ ਹੈ ਕਿ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਆਪਾਂ ਲੋਕਾਂ ਦੀ ਸੇਵਾ ਕਰਨੀ ਆ।
ਰਾ- ਰਾਜੂ ਭਾਟੀਆ, ਰਾਜੂ ਭਾਟੀਆ ਜੀ ਸਾਡਾ ਤੇਰਾਂ ਨੰਬਰ ਤੇਰਾਂ ਨੰਬਰ ਦਾ ਰਾਜੂ ਭਾਟੀਆ ਕੌਂਸਲਰ ਆ, ਉਹ ਨਹੀਂ ਇੱਥੇ ਆਇਆ ਤੇ ਇਹ ਕਹਿੰਦੇ ਸਾਡੇ
ਵੈਸੇ ਪੈਸੇ ਦੇ ਕੇ ਸਾਰੇ ਕੰਮ ਹੋ ਰਹੇ ਨੇ, ਇਹ ਨਹੀਂ ਆਪਾਂ ਕਹਿ ਸਕਦੇ ਵੀ ਕਰਪਸ਼ਨ ਖਤਮ ਹੋ ਗਈ। ਜੇ ਤੁਹਾਡਾ ਪੰਜ ਹਜ਼ਾਰ ਦੀ ਜਗ੍ਹਾ ਪੰਜਾਹ ਹਜ਼ਾਰ ਦੇ ਕੇ ਕੰਮ ਜ਼ਰੂਰ ਹੋ ਰਿਹਾ, ਔਰ ਮੈਂ ਪ੍ਰੂਫ ਦੇ ਨਾਲ ਵੀ ਕਹਿ ਸਕਦਾ ਵੀ ਕੰਮ ਹੋ ਜਾਣਗੇ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਕਰਾ ਕੇ ਦਿਖਾਉਂਦਾ ਤੁਹਾਡਾ ਪੈਸੇ ਨਾਲ ਕੰਮ।
ਇਹ ਕਹਿੰਦੇ ਸਾਡੀ ਨੈੱਟ ਦੀ ਕੋਈ ਸਪੀਡ ਨਹੀਂ ਚੱਲਦੀ। ਫਿਰ ਜੇ ਅਸੀਂ ਥਾਂ ਥਾਂ ਕੱਲ੍ਹ ਸਾਨੂੰ ਕਹਿੰਦੇ ਉੱਥੇ ਆ ਜਾਓ, ਫਲਾਣੇ ਥਾਂ ਆ ਜਾਓ, ਪਹਿਲਾਂ ਕਮੇਟੀ ਚੋਂ ਕਰਾਉਂਦੇ, ਜੇ ਥਾਂ ਥਾਂ ਧੱਕੇ ਹੀ ਖਾਣੇ ਨੇ ਫਿਰ ਆਹ ਕੀ ਡਰਾਮਾ ਰਚਿਆ ਇਹਨਾਂ ਨੇ?
ਸਰਕਾਰ ਨੂੰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜੇ ਤਾਂ ਇਹ ਕੰਮ ਨੂੰ ਲਾਗੂ ਕਰਨਾ ਤਾਂ ਸਹੀ ਢੰਗ ਨਾਲ ਕਰੋ, ਨਹੀਂ ਤਾਂ ਫਿਰ ਆਹ ਡਰਾਮਾ ਕਰਨ ਦੀ ਕੋਈ ਲੋੜ ਨਹੀਂ ਹੈ।
ਹਾਂਜੀ ਸਰ, ਅੱਜ ਕੈਂਪ ਲਗਾਇਆ ਗਿਆ ਜੀ ਵਾਰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ ਜੀ, ਚਾਹੇ ਸਰਕਾਰ ਆਮ ਆਦਮੀ ਦੀ, ਅਸੀਂ ਕਾਂਗਰਸ ਤੋਂ ਕੌਂਸਲਰ ਸੀ, ਬਟ ਮੇਰੇ ਹਿਸਾਬ ਨਾਲ ਪਾਰਟੀ ਸਿਰਫ ਇਲੈਕਸ਼ਨ ਤੱਕ ਹੁੰਦੀ ਆ, ਉਸ ਤੋਂ ਬਾਅਦ ਆਪਾਂ ਆਮ ਜਨਤਾ ਲਈ ਬਣੇ ਆ। ਚਾਹੇ ਸਰਕਾਰ ਆਮ ਆਦਮੀ ਦੀ ਹੈ, ਚਾਹੇ ਮੈਂ ਕਾਂਗਰਸ ਦਾ ਕੌਂਸਲਰ, ਅਸੀਂ ਆਮ ਜਨਤਾ ਲਈ ਆ। ਸਾਨੂੰ ਇਹ ਕੋਈ ਮਤਲਬ ਨਹੀਂ ਕਿਹੜੀ ਸਰਕਾਰ ਹੈ ਕਿ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਆਪਾਂ ਲੋਕਾਂ ਦੀ ਸੇਵਾ ਕਰਨੀ ਆ। ਇੱਥੇ ਹੁਣ ਜਿਵੇਂ ਕੈਂਪ ਲਗਾਇਆ ਗਿਆ ਸੀ, ਮੈਨੂੰ ਵੀ ਮੈਸੇਜ ਲੱਗੇ, ਲੋਕਾਂ ਦੁਆਰਾ ਫੋਨ ਵੀ ਆ ਰਹੇ ਨੇ ਵੀ ਆ ਕੇ ਸਾਈਨ ਦੀ ਲੋੜ ਆ, ਤਾਂ ਆਪਾਂ ਸਾਈਨ ਵੀ ਕਰ ਰਹੇ ਹਾਂ।
ਹਾਂਜੀ।
ਤੇ ਜਿੱਦਾਂ ਜਿੱਦਾਂ ਹੁਣ ਇਹਨਾਂ ਦੇ ਆਪਣੇ ਰਾਸ਼ਨ ਕਾਰਡ ਦੇ ਜਿਨ੍ਹਾਂ ਦੇ ਕੱਟੇ ਗਏ ਨੇ, ਉਹ ਵੀ ਆ ਕੇ ਇੱਥੇ ਕਰਵਾ ਰਹੇ ਨੇ। ਬੁਢਾਪਾ ਪੈਨਸ਼ਨ ਜਿਨ੍ਹਾਂ ਦੀ ਨਹੀਂ ਲੱਗੀ, ਉਹ ਵੀ ਆਪਣੇ ਇੱਥੇ ਆ ਕੇ ਲੈ ਰਹੇ ਨੇ ਫੈਸਿਲਿਟੀ ਜੋ ਜੋ ਇਹਨਾਂ ਨੂੰ ਮਿਲ ਰਹੀ ਆ ਫਰਦ ਕਢਾਉਣ ਦੀ। ਬੀ ਐਲ ਓ ਵੀ ਬੈਠੇ ਨੇ ਜਿਨ੍ਹਾਂ ਦੇ ਵੋਟਰ ਕਾਰਡ ਨਹੀਂ ਵੀ ਆਏ, ਅਤੇ ਸਰਕਾਰ ਵੱਲੋਂ ਵਧੀਆ ਉਪਲਬਧੀ ਆਪਾਂ ਕਹਿ ਸਕਦੇ ਹਾਂ, ਕਿਉਂ ਚਾਹੇ ਆਪਾਂ ਇਹ ਨਹੀਂ ਕਹਿੰਦੇ ਜਿਹੜਾ ਸਰਕਾਰ ਦਾ ਸ਼ਲਾਘਾਯੋਗ ਕਦਮ ਹੈ ਉੱਥੇ ਆਪਾਂ ਨੂੰ ਇਹਦੀ ਬੜਾਈ ਵੀ ਕਰਨੀ ਚਾਹੀਦੀ ਆ। ਹਾਂ, ਜਿੱਥੇ ਗਲਤ ਕੰਮ ਕਰਨਗੇ ਉੱਥੇ ਆਪਾਂ ਵਿਰੋਧਤਾ ਵੀ ਜ਼ਰੂਰ ਕਰਾਂਗੇ।
ਸਰ, ਕਿਹੜੇ ਕਿਹੜੇ ਮਹਿਕਮੇ ਪਹੁੰਚੇ ਨੇ ਇੱਥੇ?
ਇੱਥੇ ਮਹਿਕਮੇ ਦੇ ਹਿਸਾਬ ਨਾਲ ਦੇਖਿਆ ਜਾਵੇ, ਇੱਕ ਬੀ ਐਲ ਓਜ਼ ਬੈਠੇ ਨੇ, ਪਟਵਾਰੀ ਨੇ ਅਤੇ ਰਾਸ਼ਨ ਕਾਰਡ ਜਿਨ੍ਹਾਂ ਦੇ ਕੱਟੇ ਗਏ ਫੂਡ ਸਪਲਾਈ ਦਫ਼ਤਰ ਤੋਂ ਵੀ ਨੇ, ਅਤੇ ਨਗਰ ਕੌਂਸਲ ਤੋਂ ਫਿਲਹਾਲ ਮੈਨੂੰ ਕੋਈ ਇੱਥੋਂ ਬੰਦਾ ਨਹੀਂ ਦਿਖਿਆ, ਕਿਉਂਕਿ ਸਰਕਾਰ ਦੁਆਰਾ ਕਿਹਾ ਗਿਆ ਸੀ ਨਗਰ ਕੌਂਸਲ ਤੋਂ ਵੀ ਦੋ ਤਿੰਨ ਬੰਦੇ ਜ਼ਰੂਰ ਬੈਠਣਗੇ, ਬਟ ਉਹ ਵੀ ਇੱਥੇ ਕੋਈ ਨਹੀਂ ਉਪਲਬਧ ਹੈਗਾ। ਕਿਉਂਕਿ ਜਿਹੜਾ ਮੇਨ ਜਿੱਥੇ ਆਪਾਂ ਸਰਕਾਰ ਦੀ ਬੜਾਈ ਕਰ ਰਹੇ ਹਾਂ, ਬਹੁਤ ਸ਼ਲਾਘਾ ਕਰ ਰਹੇ ਹਾਂ, ਉੱਥੇ ਸਰਕਾਰ 'ਚ ਕੁਛ ਬੁਰਾਈਆਂ ਵੀ ਨੇ, ਜਿੱਦਾਂ ਕਿ ਐਨ ਓ ਸੀ ਦੀ ਪ੍ਰੋਬਲਮ। ਕਮੇਟੀ ਦਫ਼ਤਰ ਦੇ ਵਿੱਚ ਲੋਕ ਔਨਲਾਈਨ ਅਪਲਾਈ ਕਰ ਰਹੇ ਨੇ ਦੋ ਦੋ ਢਾਈ ਢਾਈ ਮਹੀਨੇ ਤੋਂ, ਕਈਆਂ ਦੇ ਐਨ ਓ ਸੀ, ਕਈਆਂ ਦੇ ਨਕਸ਼ੇ ਫਸੇ, ਜਿਹੜੇ ਕਿ ਬਿਲਕੁਲ ਜੈਨੂਅਨ ਨੇ ਉਹ ਵੀ ਫਸੇ ਬੈਠੇ ਨੇ। ਲੋਕ ਇਹੀ ਗੱਲੋਂ ਹਰਾਸਮੈਂਟ ਫੀਲ ਕਰ ਰਹੇ ਨੇ ਵੀ ਸਾਡੇ ਸਾਰੇ ਕਾਗਜ਼ ਵੀ ਵੈਲਿਡ ਹੋਣ ਦੇ ਬਾਵਜੂਦ ਵੀ ਸਾਡੇ ਕੰਮ ਕਿਉਂ ਨਹੀਂ ਹੋ ਰਹੇ।
ਹੂੰ ਕਿਸ ਤਰ੍ਹਾਂ ਦੇਖਦੇ ਹੋ ਪੁਰਾਣੀ ਅ, ਕਾਂਗਰਸ ਸਰਕਾਰ ਨੂੰ ਲੈ ਕੇ ਤੇ ਅੱਜ ਦੀ ਸਰਕਾਰ ਨੂੰ ਲੈ ਕੇ, ਮਤਲਬ ਜਿਹੜੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਇਸ ਨੂੰ?
ਦੇਖੋ ਜੀ, ਕਾਂਗਰਸ ਸਰਕਾਰ ਦੇ ਵਿੱਚ, ਕਿਉਂਕਿ ਮੈਂ ਜੇ ਬੋਲੂੰਗਾ ਤਾਂ ਸਾਰਿਆਂ ਨੂੰ ਐਂ ਲੱਗਣਾ ਵੀ ਇਹ ਪਹਿਲਾਂ ਕਾਂਗਰਸੀ ਸੀਗਾ ਤਾਂ ਇਹ ਹੁਣ ਵੀ ਕਾਂਗਰਸੀ ਆ ਅਤੇ ਸਰਕਾਰ ਦੀ ਇਹ ਜ਼ਿਆਦਾ ਤੋਂ ਜ਼ਿਆਦਾ ਤਾਰੀਫਾਂ ਕਰ ਰਿਹਾ। ਬਟ ਮੈਂ ਇੰਨਾ ਜ਼ਰੂਰ ਕਹਿ ਸਕਦਾ ਵੀ ਸਾਡੇ ਟਾਈਮ ਦੇ ਉੱਪਰ ਐਨ ਓ ਸੀ ਔਰ ਨਕਸ਼ਾ ਹਫ਼ਤੇ ਦੇ ਅੰਦਰ ਅੰਦਰ ਸਾਰਿਆਂ ਦੇ ਹੱਥ ਵਿੱਚ ਹੁੰਦਾ ਸੀ, ਬਟ ਹੁਣ ਇਹ ਦੋ ਦੋ ਮਹੀਨੇ ਦੇ ਵਿੱਚ ਪੈਂਡਿੰਗ ਕਿਉਂ ਰਹਿ ਰਿਹਾ? ਸਰਕਾਰ ਨੂੰ ਇਹ ਗੱਲ ਦਾ ਜ਼ਰੂਰ ਸੋਚਣਾ ਚਾਹੀਦਾ ਜੇ, ਕਿਉਂਕਿ ਲੋਕਾਂ ਦੀ ਜਿਹੜੀ ਆਮ ਬੰਦੇ ਦੀ ਸਰਕਾਰ ਜੇ ਕਹਿ ਰਹੇ ਨੇ ਤਾਂ ਆਮ ਬੰਦੇ ਨੂੰ ਹਰਾਸਮੈਂਟ ਨਹੀਂ ਨਾ ਹੋਣੀ ਚਾਹੀਦੀ। ਆਮ ਬੰਦੇ ਨੂੰ ਜਿਹੜੀ ਹਰਾਸਮੈਂਟ ਫੀਲ ਕਰਨੀ ਪੈ ਰਹੀ ਆ, ਦੋ ਦੋ ਢਾਈ ਢਾਈ ਮਹੀਨੇ ਦੇ ਵਿੱਚ ਫੀਸ ਵੀ ਅਗਲੇ ਦੀ ਜਮ੍ਹਾਂ ਹੋ ਚੁੱਕੀ ਆ, ਕਾਗਜ਼ ਵੀ ਸਾਰਿਆਂ ਦੇ ਪ੍ਰੋਪਰ ਵੈਲਿਡ ਨੇ, ਫਿਰ ਵੀ ਕਿਉਂ ਨਹੀਂ ਆ ਰਹੇ ਹੱਥ ਦੇ ਵਿੱਚ?
ਐਨ ਓ ਸੀ ਆਉਣ ਕਰਕੇ ਸਰ ਜਿਹੜੇ ਆ ਮੀਟਰ ਨਹੀਂ ਲੋਕਾਂ ਦੇ ਲੱਗ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਪਤਾ ਕੀ ਹੈ ਜੀ, ਸਰਕਾਰ ਨੇ ਤਾਂ ਐਲਾਨ ਕਰ ਦਿੱਤਾ ਵੀ ਜਿਵੇਂ ਕਿ ਆਪਾਂ ਇਹਨਾਂ ਨੂੰ ਐਲਾਨ ਮੰਤਰੀ ਕਹਿ ਸਕਦੇ ਹਾਂ, ਐਲਾਨ ਤਾਂ ਕਰ ਦਿੱਤਾ, ਬਟ ਪ੍ਰੋਪਰ ਵੈਲਿਊ ਜਦ ਤੱਕ ਨੋਟੀ ਅਫਸਰਾਂ ਦੇ ਕੋਲ ਜਾਓ, ਕਹਿੰਦੇ ਸਾਨੂੰ ਨੋਟੀਫਿਕੇਸ਼ਨ ਦਿਓ, ਅਸੀਂ ਤਾਂ ਕੰਮ ਕਰਾਂਗੇ।
ਹੂੰ
ਵੈਸੇ ਪੈਸੇ ਦੇ ਕੇ ਸਾਰੇ ਕੰਮ ਹੋ ਰਹੇ ਨੇ, ਇਹ ਨਹੀਂ ਆਪਾਂ ਕਹਿ ਸਕਦੇ ਵੀ ਕਰਪਸ਼ਨ ਖਤਮ ਹੋ ਗਈ। ਜੇ ਤੁਹਾਡਾ ਪੰਜ ਹਜ਼ਾਰ ਦੀ ਜਗ੍ਹਾ ਪੰਜਾਹ ਹਜ਼ਾਰ ਦੇ ਕੇ ਕੰਮ ਜ਼ਰੂਰ ਹੋ ਰਿਹਾ, ਔਰ ਮੈਂ ਪ੍ਰੂਫ ਦੇ ਨਾਲ ਵੀ ਕਹਿ ਸਕਦਾ ਵੀ ਕੰਮ ਹੋ ਜਾਣਗੇ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਕਰਾ ਕੇ ਦਿਖਾਉਂਦਾ ਤੁਹਾਡਾ ਪੈਸੇ ਨਾਲ ਕੰਮ।
ਹੂੰ ਹੂੰ ਪਰ ਅ, ਹੁਣ ਪੰਜਾਬ ਸਰਕਾਰ ਉਪਰਾਲੇ ਤਾਂ ਬਹੁਤ ਕਰ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਮਤਲਬ ਕਾਫੀ।
ਉਪਰਾਲੇ ਕਰ ਰਹੀ ਹੈ ਜੀ, ਇਹ ਸਿਰਫ ਕਾਗਜ਼ੀ ਉਪਰਾਲੇ ਹੋ ਰਹੇ ਨੇ।
ਹੂੰ
ਅੱਜ ਜਿਵੇਂ ਵਧੀਆ ਕਦਮ ਚੱਕਿਆ ਸਰਕਾਰ ਨੇ, ਆਪਾਂ ਉਹਦੀ ਤਾਰੀਫ ਵੀ ਕੀਤੀ ਆ। ਜਿੱਥੇ ਸਰਕਾਰ ਦੀ ਆਪਾਂ ਬੁਰਾਈ ਕਰਨੀ ਆ, ਉੱਥੇ ਬੁਰਾਈ ਵੀ ਜ਼ਰੂਰ ਕਰਾਂਗੇ, ਕਿਉਂਕਿ ਬ ਸਰਕਾਰ ਨੇ ਜਿਹੜੇ ਐਲਾਨ ਕਰ ਦਿੱਤੇ, ਮੈਂ ਮੰਨਦਾ ਭਗਵੰਤ ਮਾਨ ਜੀ ਦਾ ਬਹੁਤ ਵਧੀਆ ਫੈਸਲਾ ਵੀ ਸਰਕਾਰ ਨੇ ਕਿਹਾ ਵੀ ਅਸੀਂ ਨੋਟੀਫਿਕੇਸ਼ਨ ਜ਼ਰੂਰ ਜਾਰੀ ਕਰ, ਬਟ ਨੋਟੀਫਿਕੇਸ਼ਨ ਕਿੱਦਾਂ ਕਰਨਗੇ? ਇੱਕ ਮੈਂ ਅਖਬਾਰ ਦੇ ਵਿੱਚ ਦੇਖਿਆ, ਸ਼ਾਇਦ ਮੇਰੇ ਕੋਲ ਕਟਿੰਗ ਵੀ ਆ ਫੋਨ ਦੇ ਵਿੱਚ, ਉੱਥੇ ਆ ਵੀ ਇੱਕ ਸਰਕਾਰ ਦੇ ਇੱਕ ਹਾਈ ਕੋਰਟ 'ਚ ਕੇਸ ਪੈਂਡਿੰਗ ਪਿਆ, ਜਿਹਦੇ ਕਰਕੇ ਸ਼ਾਇਦ ਨੋਟੀਫਿਕੇਸ਼ਨ ਜਾਰੀ ਹੋਣ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਫਿਰ ਮੈਂ ਇਹ ਦੇਖਿਆ ਵੀ ਲੋਕ ਸਭਾ ਇਲੈਕਸ਼ਨ ਦੀ ਸਿਰਫ ਵੋਟਾਂ ਲੈਣ ਕਰਕੇ ਐਲਾਨ ਹੋਇਆ, ਜਾਂ ਤਾਂ ਪ੍ਰੋਪਰ ਐਲਾਨ ਕਰਨ। ਅਫਸਰ ਤਾਂ ਸਿਰਫ ਨੋਟੀਫਿਕੇਸ਼ਨ ਨੂੰ ਮੰਨਦੇ ਨੇ, ਸਾਡੇ ਹੱਥ 'ਚ ਕਾਗਜ਼ ਆਉਣਗੇ, ਕਿਉਂਕਿ ਉਹ ਕਹਿੰਦੇ ਕੱਲ੍ਹ ਨੂੰ ਅਸੀਂ ਕਿਸੇ ਦੀ ਰਜਿਸਟਰੀ ਕਰਤੀ ਤਾਂ ਕੱਲ੍ਹ ਨੂੰ ਸਾਨੂੰ ਸਰਕਾਰ ਨੇ ਆ ਕੇ ਧੌਣ ਤੋਂ ਫੜ ਲੈਣਾ ਕਿ ਤੁਸੀਂ ਰਜਿਸਟਰੀ ਕਿਉਂ ਕਰਤੀ।
ਇਹ ਤੁਹਾਡੀ ਗੱਲ ਮੈਂ ਰਿਪੀਟ ਕਰ ਰਿਹਾ। ਉਦੋਂ ਉਸ ਦਿਨ ਵਾਰਡ ਨੰਬਰ ਨੌਂ ਦੇ ਸਤਵਿੰਦਰ ਸਿੰਘ ਹੈਪੀ ਨੇ ਵੀ ਕਿਹਾ ਵੀ ਅਸੀਂ ਕੋਈ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਹੋਇਆ ਸੀ, ਉਹ ਵਾਪਸ ਲਵਾਂਗੇ ਤਾਂ ਇਹ ਉਪਰਾਲੇ ਹੋਣਗੇ ਐਨ ਓ ਸੀ ਦੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਸਰਕਾਰ ਦੁਆਰਾ ਜਿੱਦਾਂ ਵੀ ਜਿਹੜੇ ਕੇਸ ਪੈਂਡਿੰਗ ਪਏ ਨੇ, ਉਹਨਾਂ ਦਾ ਪ੍ਰੋਪਰ ਸੋਲਿਊਸ਼ਨ ਕਰਕੇ ਸਾਰੀ ਪਾਰਟੀਜ਼ ਨੂੰ ਬੁਲਾ ਕੇ ਉਹਨਾਂ ਤੋਂ ਕੇਸ ਵਾਪਸ ਕਰਾਏ ਜਾਣ, ਉਹਨਾਂ ਦੀ ਤਸੱਲੀ ਕਰਾਈ ਜਾਵੇ ਕਿ ਅਸੀਂ ਜਿਹੜੇ ਵੀ ਉਪਰਾਲੇ ਕਰਾਂਗੇ ਵੀ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਲਈ ਨੇ, ਤਾਂ ਜਿਹੜੇ ਲੋਕ ਵੀ ਸਹਿਮਤ ਨਾਲ ਹੋ ਜਾਣਗੇ ਤਾਂ ਕੇਸ ਆਪਣੇ ਆਪ ਵਾਪਸ ਲੈ ਲੈਣਗੇ।
ਕਾਂਗਰਸ ਪਾਰਟੀ ਲਈ ਕੀ ਕਹਿਣਾ ਚਾਹੁੰਦੇ ਹੋ? ਮਤਲਬ ਕਿਸ ਤਰ੍ਹਾਂ ਦੇ ਉਪਰਾਲੇ ਹੋ ਰਹੇ ਆ, ਕਾਂਗਰਸ ਪਾਰਟੀ ਕੀ ਕਰ ਰਹੀ ਹੈ ਇਸ ਨੂੰ ਲੈ ਕੇ?
ਦੇਖੋ ਜੀ, ਐਜ਼ ਆ ਮੈਂ ਜਨਤਾ ਦਾ ਕੌਂਸਲਰ ਹੋਣ ਦੇ ਪਰ ਪਾਰਟੀ ਮੇਰੀ ਕਾਂਗਰਸ ਹੈ, ਬਟ ਚਾਹੇ ਜਿਵੇਂ ਵੀ ਹੈ, ਆਪਣੇ ਵੱਲੋਂ ਮੈਂ ਇਹ ਕਹਿਣਾ ਚਾਹੂੰਗਾ, ਚਾਹੇ ਆਪਣੀ ਪਾਰਟੀ ਦੀ ਤਰਫ ਤੋਂ ਕਹਿਣਾ ਚਾਹੂੰਗਾ ਬਈ ਜਿਹੜੇ ਵੀ ਇਹ ਉਪਰਾਲੇ ਸਰਕਾਰ ਨੇ ਕੀਤੇ ਆ, ਉਹਦੇ 'ਚ ਅਸੀਂ ਸਾਥ ਪੂਰਾ ਦੇਵਾਂਗੇ, ਪਰ ਜਿੱਥੇ ਸਰਕਾਰ ਦੇ ਕੰਮ ਨਹੀਂ ਹੋਣਗੇ, ਅਸੀਂ ਪੂਰੀ ਬੁਰਾਈ ਵੀ ਰੱਜ ਕੇ ਕਰਾਂਗੇ।
ਹੂੰ ਓਕੇ।
ਇੱਥੇ ਆਮ ਆਦਮੀ ਪਾਰਟੀ ਰਹਿਨੁਮਾਈ ਇਹ ਇਹ ਹੋ ਰਿਹਾ ਕੰਮ, ਇੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਦਾਅਵੇਦਾਰ ਟਿਕਟ ਰਖਾਉਂਦਾ ਉਹ ਇੱਥੇ ਗੈਰ ਹਾਜ਼ਰ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਵੀ ਤੁਸੀਂ ਐਕਸ ਕਾਉਂਸਲਰ ਹੋ ਕਾਂਗਰਸ ਤੋਂ, ਤੁਸੀਂ ਪਹੁੰਚੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਮੈਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਜੀ, ਕਿਉਂਕਿ ਉਹਨਾਂ ਦੇ ਆਪਣਾ ਪਰਸਨਲ ਮੈਟਰ ਹੈ, ਕਦੋਂ ਆਏ ਨੇ, ਕਦੋਂ ਜਾਏ ਨੇ ਗਏ ਨੇ। ਮੈਨੂੰ ਤਾਂ ਲੋਕਾਂ ਦੁਆਰਾ ਫੋਨ ਆਏ ਸੀਗੇ ਵੀ ਇੱਥੇ ਆ ਕੇ ਸਾਡੇ ਸਾਈਨ ਦੀ ਕੋਈ ਰਿਕੁਆਇਰਮੈਂਟ ਆ, ਤਾਂ ਮੈਂ ਜਦੀ ਇੱਥੇ ਆ ਕੇ ਆਪਣੀ ਸਟੈਂਪ ਲੈ ਕੇ ਆ ਗਿਆ ਸੀ, ਕਿਉਂਕਿ ਆਪਾਂ ਜਨਤਾ ਦੀ ਸੇਵਾ ਲਈ ਚੁਣੇ ਗਏ ਹਾਂ। ਜਿੱਦਾਂ ਵੀ ਆਪਾਂ ਨੂੰ ਲੋਕਾਂ ਨੇ ਫੋਨ ਕੀਤਾ ਅਤੇ ਅੱਜ ਵੀ ਆਇਆ, ਅਤੇ ਜੇ ਕੱਲ੍ਹ ਵੀ ਕਹਿ ਰਹੇ ਨੇ ਕੈਂਪ ਲੱਗਣਾ ਪ੍ਰੇਮ ਕਲੋਨੀ ਦੇ ਵੀ ਸਰਕਾਰ ਦੁਆਰਾ, ਆਪਾਂ ਉੱਥੇ ਵੀ ਜਾਵਾਂਗੇ। ਜਿੱਥੇ ਜਿੱਥੇ ਮੇਰੀ ਲੋੜ ਪਊਗੀ, ਆਪਾਂ ਜ਼ਰੂਰ ਆਪਣੀ ਹਾਜ਼ਰੀ।
ਨਹੀਂ ਸਰ, ਇਹ ਆਮ ਆਦਮੀ ਪਾਰਟੀ ਸਰਕਾਰ ਆ, ਤੁਸੀਂ ਕਾਂਗਰਸ ਤੋਂ ਕਾਉਂਸਲਰ ਹੋ, ਐਕਸ ਕਾਉਂਸਲਰ ਹੋ, ਇੱਥੇ ਜਿਹੜਾ ਰ- ਜਿਹਨੂੰ ਅ, ਟਿਕਟ ਦਾ ਦਾਅਵੇਦਾਰ ਰਖਾਉਂਦਾ ਉਹ ਇੱਥੇ ਗੈਰ ਹਾਜ਼ਰ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਉਹਦੇ ਬਾਰੇ ਪੁੱਛ ਰਹੇ ਹਾਂ ਤੁਹਾਨੂੰ ਅਸੀਂ।
ਕਿ ਆਪ ਸਰਕਾਰ ਆਪ ਸਰਕਾਰ ਕਹਿ ਰਹੀ ਹੈ ਵੀ ਚੌਵੀ ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ, ਪਰ ਲੇਕਿਨ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਇੱਥੇ ਹਾਜ਼ਰ ਨਹੀਂ ਹੈਗਾ ਕੋਈ।
ਨਹੀਂ, ਆਮ ਆਦਮੀ ਪਾਰਟੀ ਦੇ ਅੰਦਰ ਕਾਫੀ ਨੁਮਾਇੰਦੇ ਬੈਠੇ ਨੇ ਅਤੇ ਜਿਹੜੇ ਟਿਕਟ ਦੇ ਦਾਅਵੇਦਾਰ ਨੇ ਉਹਨਾਂ ਦਾ ਆਪਾਂ ਨੂੰ ਨਹੀਂ ਪਤਾ, ਕਿਉਂਕਿ ਆਪਾਂ ਜਾ ਕੇ ਉਹਨਾਂ ਨੂੰ ਪੁੱਛ ਨਹੀਂ ਸਕਦੇ ਵੀ ਕਿਉਂ ਨਹੀਂ ਆਏ, ਉਹ ਤਾਂ ਉਹਨਾਂ ਦਾ ਪਰਸਨਲ ਰੀਜ਼ਨ ਹੈ।
ਅੱਜ ਕਿਹੜੇ ਕਿਹੜੇ ਕੰਮ ਹੋਏ ਗਏ ਨੇ ਤੁਹਾਡੇ ਵੱਲੋਂ, ਕਿਸ ਤਰ੍ਹਾਂ ਦੇ ਕਰਵਾਏ ਗਏ ਸਰ? ਕਿੰਨੇ ਲੋਕਾਂ ਦੇ ਜਿਹੜੇ ਕੰਮ ਕੀਤੇ ਨੇ?
ਮੇਰੇ ਵੱਲੋਂ ਤਾਂ ਜੀ ਜਿੱਦਾਂ ਜਿੱਦਾਂ ਲੋਕਾਂ ਦੀ ਰਿਕੁਆਇਰਮੈਂਟਸ ਸੀਗੀਆਂ, ਪੈਨਸ਼ਨ ਦੇ ਫੋਰਮਸ ਹੋ ਗਏ, ਕਿਸੇ ਦਾ ਐਸ ਸੀ ਸਰਟੀਫਿਕੇਟ, ਆਪਾਂ ਸਾਈਨ ਜਿੱਥੇ ਤੇ ਲੋੜ ਸੀ ਆਪਣੇ ਕੀਤੇ ਨੇ।
ਕਿੰਨੇ ਲੋਕਾਂ ਦੇ ਅੱਜ ਕਰਵਾਏ ਗਏ ਕੰਮ ਤੁਹਾਡੇ ਵੱਲੋਂ?
ਅੱਜ ਕਾਫੀ ਮੇਰੇ ਹਿਸਾਬ ਨਾਲ ਪੰਜਾਹ ਸੱਠ ਦੇ ਆਸ-ਪਾਸ ਲੋਕਾਂ ਦੇ ਕੰਮ ਹੋ ਚੁੱਕੇ ਨੇ, ਬਾਕੀ ਕੁਛ ਪੈਂਡਿੰਗ ਵੀ ਨੇ, ਲੱਗੇ ਹੋਏ ਨੇ। ਦੇਖੋ ਕਿੰਨੇ ਟੋਟਲ ਹੋ ਪਾਉਂਦੇ ਨੇ ਅੱਜ, ਕਿਉਂਕਿ ਟਾਈਮਿੰਗ ਸ਼ੋਰਟ ਸੀ, ਦੋ ਘੰਟੇ ਦਾ ਟਾਈਮ ਸੀ ਅਤੇ ਦੋ ਘੰਟੇ ਦੇ ਵਿੱਚ ਤੁਹਾਨੂੰ ਪਤਾ ਕੁਛ ਜ਼ਿਆਦਾ ਤਾਂ ਹੋ ਨਹੀਂ ਪਾਉਂਦਾ, ਇੰਨੇ ਕੁ ਲੋਕ ਹੀ ਐਵਰੇਜ ਦੇ ਤੌਰ 'ਤੇ ਆਪਾਂ ਭੁਗਤਾ ਸਕਦੇ ਹਾਂ।
ਇਹ ਲਗਵਾਇਆ ਗਿਆ ਕੈਂਪ, ਉਹਨਾਂ ਨਾਲ ਗੱਲਬਾਤ ਕਰਦੇ ਆ, ਆਓ ਕਰਦੇ ਆ ਗੱਲ। ਹਾਂਜੀ ਸਾਰੇ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਅ, ਕੈਂਪ ਲੱਗਿਆ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੁਹਾਨੂੰ। ਜਿਹੜਾ ਤੁਸੀਂ ਰਾਜਦੀਪ ਭਾਟੀ ਦੀ ਗੱਲ ਕਰਦੇ ਹੋ, ਗੈਰ ਹਾਜ਼ਰ ਨਹੀਂ, ਇੱਥੇ ਹੀ ਆ, ਆ ਰਿਹਾ ਉਹ, ਕੋਈ ਕੰਮ ਸੀਗਾ ਉਹਨੂੰ ਸਪੈਸ਼ਲ ਤੇ ਉਹ ਜ਼ਰੂਰੀ ਕੰਮ ਲਈ ਗਿਆ।
ਹੂੰ
ਜਿਹੜਾ ਕੈਂਪ ਲੱਗਿਆ ਇੱਥੇ ਭਗਵੰਤ ਮਾਨ ਜੀ ਦੀ ਸਰਕਾਰ ਆਪ ਦੇ ਦੁਆਰ, ਉਹਦੇ ਤਹਿਤ ਇੱਥੇ ਸਾਰੀਆਂ ਸੁਵਿਧਾ ਉਹ ਇੱਥੇ ਲੋਕਾਂ ਨੂੰ ਸੱਦ ਕੇ ਘਰ ਘਰ ਜਿਹੜਾ ਉਹ ਦੇ ਰਹੇ ਆ ਸਾਰੀਆਂ ਸੁਵਿਧਾ, ਜਿਵੇਂ ਜਿੰਨੀਆਂ ਤਰਤਾਲੀ ਸੁਵਿਧਾ ਨੇ, ਉਹ ਸਾਰਾ ਇੱਥੇ ਅੱਜ ਸਪੈਸ਼ਲ ਕੈਂਪ ਲੱਗਿਆ ਹੈ ਸਰਕਾਰ ਵੱਲੋਂ, ਉਹ ਸਾਰੀਆਂ ਸਹੂਲਤਾਂ ਲੋਕਾਂ ਨੂੰ ਮਿਲਣੀਆਂ ਨੇ।
ਸਾਰੇ ਕਿਹੜੇ ਮਹਿਕਮੇ ਵਾਲੇ ਇੱਥੇ ਪਹੁੰਚੇ ਹੋਏ ਨੇ?
ਇਹ ਕਈ ਮਹਿਕਮੇ ਨੇ ਜੀ, ਇਹ ਸਿਹਤ ਵਿਭਾਗ ਵਾਲਾ ਤੇ ਆਪਣੇ ਸੇਵਾ ਕੇਂਦਰ ਵਾਲੇ ਹੈਗੇ ਆ, ਤਕਰੀਬਨ ਪਟਵਾਰੀ ਸਾਹਿਬ ਬੈਠੇ ਨੇ ਤੇ ਕਿਰਤ ਵਿਭਾਗ ਵਾਲੇ ਬੈਠੇ ਨੇ ਤੇ ਆਂਗਣਵਾੜੀ ਵਿਭਾਗ ਬੈਠਾ, ਕਿਸੇ ਨੇ ਪੈਨਸ਼ਨ ਲਵਾਉਣੀ ਆ, ਫਾਰਮ
ਕੌਣ, ਕਿਹੜਾ ਕਿਹੜਾ ਮਹਿਕਮਾ ਸਰ?
ਇਲੈਕਸ਼ਨ।
ਭਰਨੇ ਨੇ, ਇਲੈਕਸ਼ਨ ਵਾਲੇ ਬੈਠੇ ਨੇ ਸਾਰੇ, ਬੀ ਐਲ ਓ, ਜੇ ਕਿਸੇ ਨੇ ਵੋਟ ਬਣਾਉਣੀ ਆ, ਕਨੈਕਸ਼ਨ ਕਰਾਉਣੀ ਆ ਕੋਈ, ਤਕਰੀਬਨ ਕਈ ਮਹਿਕਮੇ ਬੈਠੇ ਨੇ। ਹਾਂਜੀ,
ਬਲਵੰਤ ਸਿੰਘ ਜੀ ਇਹ ਕਹਿ ਰਹੇ ਨੇ ਵੀ ਰਾਜਦੀਪ ਭਾਟੀਆ ਜੀ ਇੱਥੇ ਹੀ ਨੇ, ਪਰ ਫਿਲਹਾਲ ਰਾਜਦੀਪ ਭਾਟੀਆ ਜੀ ਇੱਥੋਂ ਗੈਰ ਹਾਜ਼ਰ ਨੇ। ਇਹ ਅੰਕਲ ਨੇ ਸਾਡੇ, ਸਾਡਾ ਕਾਫੀ ਇਹਨਾਂ ਨਾਲ ਪ੍ਰੇਮ ਆ, ਪੁਰਾਣਾ ਪਿਆਰ ਆ। ਇਹ ਗੁਲਜ਼ਾਰ ਸਿੰਘ ਜੀ ਵੀ ਆ ਗਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਓ ਇਹਨਾਂ ਨਾਲ ਵੀ ਗੱਲਬਾਤ ਕਰਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਠੀਕ ਆ।
ਕੀ ਕਹਿਣਾ ਚਾਹੋਗੇ, ਆਪਕੀ ਸਰਕਾਰ ਆਪਕੇ ਦੁਆਰ, ਇਹਦੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਉਹ ਕਹਿਣਾ ਤਾਂ ਅਸੀਂ ਕੀ ਆ, ਅਸੀਂ ਤਾਂ ਵੈਸੇ ਯਾਨੀ ਅਸੀਂ ਤਾਂ ਭਰੇ ਫਾਰਮ, ਸਾਡਾ ਤਾਂ ਲੱਗੇ ਨਹੀਂ, ਪੈਨਸ਼ਨ ਲੱਗੇ ਨਹੀਂ, ਇੱਕ ਸਿੱਧੀ ਗੱਲ ਆ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਜਿਹੜਾ ਕੈਂਪ ਲੱਗਿਆ ਭਗਵੰਤ ਮਾਨ ਦੀ ਸਰਕਾਰ ਆਪ ਦੇ ਦੁਆਰ ਦੇ
ਹੂੰ
ਬਾਕੀ ਸਰਕਾਰ ਕੰਮ ਚਲੀ ਜਾਂਦਾ ਠੀਕ ਆ, ਹੁਣ
ਤਹਿਤ, ਜੋ ਲੋਕਾਂ ਨੂੰ ਸਹੂਲਤਾਂ ਮਤਲਬ ਮਿਲ ਰਹੀਆਂ ਨੇ ਘਰ ਘਰ ਜਾ ਕੇ, ਉਹ ਸਾਰਾ ਕੈਂਪ ਅੱਜ ਇੱਥੇ ਲੱਗਿਆ ਹੋਇਆ।
ਕਰੀ ਜਾਂਦਾ ਕੰਮ, ਕੁਛ ਨਾ ਕੁਛ ਤਾਂ ਮਾੜਾ ਮੋਟਾ ਕਰੀ ਜਾਂਦੇ ਨੇ। ਪਰ ਯਾਨੀ ਪੈਨਸ਼ਨ
ਕੀ ਕੰਮ ਹੋ ਰਹੇ ਨੇ ਸਰ?
ਸਾਰੇ ਹੀ ਜਿਹੜੇ ਮਹਿਕਮੇ ਆ ਤਕਰੀਬਨ, ਸਿਹਤ ਵਿਭਾਗ ਹੋ ਗਿਆ, ਕਿਰਤ ਵਿਭਾਗ ਹੋ ਗਿਆ, ਪੈਨਸ਼ਨ ਵਾਲਾ ਮਹਿਕਮਾ ਹੋ ਗਿਆ,
ਕੰਮ ਕੋਈ ਨਹੀਂ ਹੋ ਰਿਹਾ ਸਾਡੇ ਤਾਂ, ਪੈਨਸ਼ਨ ਪੈਨਸ਼ਨ ਸਾਡੇ ਲੱਗੀ ਹੈ ਨਹੀਂ ਅਜੇ ਤੱਕ ਇਹਨਾਂ ਨੇ। ਕਈ ਵਾਰ ਸਾਡੀ ਸੱਤਰ ਸਾਲ ਦੀ ਉਮਰ ਮੇਰੀ ਹੋ ਚੁੱਕੀ ਆ, ਫਾਰਮ ਭਰੇ ਨੇ, ਕੋਈ ਲੱਗੀ ਨਹੀਂ
ਅੱਛਾ ਜੀ। ਹੂੰ
ਸਿਹਤ ਵਿਭਾਗ ਬੈਠਾ, ਹੋਰ ਸਾਰੇ ਕਈ ਮਤਲਬ ਮਹਿਕਮੇ ਹੈਗੇ, ਜਿਵੇਂ ਤਰਤਾਲੀ ਸੁਵਿਧਾ ਨੇ, ਉਹ ਤਰਤਾਲੀ ਸੁਵਿਧਾ
ਪੈਨਸ਼ਨ ਸਾਡੀ, ਰਿਜੈਕਟ। ਨਾ ਮੇਰੇ ਭਰਾ ਦੀ ਲੱਗੀ ਲੱਗੀ ਹੈ, ਪਤਾ ਨਹੀਂ ਕੀ ਕਰੀਏ, ਸਾਡੇ ਸਾਡੇ ਤੱਕ ਸਮਝ ਤੇ ਬਾਹਰ ਹੈ ਜੀ।
ਨਹੀਂ, ਸਰਕਾਰ ਆਮ ਆਦਮੀ ਪਾਰਟੀ ਦੇ ਇਹਨਾਂ ਨੇ ਬਦਲਾਅ ਲਿਆਂਦਾ, ਇਹ ਕੈਂਪ ਪਹਿਲੀ ਵਾਰੀ ਲੱਗੇ ਨੇ,
ਨੂੰ ਹੀ ਮੁੱਖ ਰੱਖ ਕੇ ਸਾਰੇ ਕੰਮ ਕਾਰ
ਕਿਹੜੇ ਵਾਰਡ 'ਚ ਕਿਹੜੀ ਜਗ੍ਹਾ 'ਤੇ ਕੈਂਪ ਲਾਇਆ ਗਿਆ?
ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਵਾਰਡ ਨੰਬਰ ਤੇਰਾਂ 'ਚ ਪੈਂਦਾ ਜੀ, ਤੇ ਰਾਜਦੀਪ
ਉਹ ਕੋਈ ਬਦਲਾਅ ਨਹੀਂ ਆਇਆ ਜੀ, ਸਿੱਧੀ ਗੱਲ ਹੈ। ਇੱਥੇ ਕਾਹਦਾ ਬਦਲਾਅ ਆਇਆ?
ਹੂੰ
ਸਾਰੇ ਲੋਕ ਪਰੇਸ਼ਾਨ ਨੇ, ਨਾ ਰਜਿਸਟਰੀਆਂ ਹੋ ਰਹੀਆਂ ਨੇ,
ਭਾਟੀਆ ਹੈਗੇ ਨੇ ਇੱਥੇ ਧਰਮਸ਼ਾਲਾ ਆਪਣੇ ਕਮਿਊਨਿਟੀ
ਕਿਸ ਤੋਂ ਪਰੇਸ਼ਾਨ
ਨਾ ਕੁਝ ਹੋ ਰਿਹਾ
ਹਾਲ 'ਚ।
ਨੇ?
ਹੈ।
ਕਿਸ ਤੋਂ ਪਰੇਸ਼ਾਨ ਨੇ?
ਸਰਕਾਰ ਤੋਂ।
ਤੇ ਮਤਲਬ ਕੀ ਕਹਿਣਾ ਚਾਹੋਗੇ ਜਿੱਦਾਂ ਸਰਕਾਰ ਦੇ ਅ, ਮਤਲਬ ਜਿਸ ਤਰ੍ਹਾਂ ਵਧੀਆ ਵਧੀਆ ਉਪਰਾਲਾ ਕੀਤਾ ਜਾ ਰਿਹਾ, ਮਤਲਬ ਇਹ
ਨਾ ਰਜਿਸਟਰੀਆਂ ਹੋ ਰਹੀਆਂ ਨੇ ਇੱਥੇ, ਨਾ ਕੋਈ ਹੋਰ, ਨਾ ਕੋਈ ਕੁਝ ਨਹੀਂ ਹੋ ਰਿਹਾ ਕੰਮ ਜੀ ਇਹ ਤਾਂ
ਅੱਛਾ,
ਜਿਹੜਾ ਘਰ ਘਰ ਜਾ ਕੇ ਲੋਕਾਂ ਦੀਆਂ ਜਿਹੜਾ ਕਾਫੀ ਜਿਹੜੇ ਕੰਮ ਕੀਤੇ ਜਾ ਰਹੇ ਨੇ।
ਸਿੱਧੀ ਗੱਲ ਆ।
ਇਹ ਕਹਿ ਰਹੇ ਨੇ ਸਰਦਾਰ ਗੁਲਜ਼ਾਰ ਸਿੰਘ ਜੀ ਵੀ ਨਾ ਰਜਿਸਟਰੀਆਂ ਹੋ ਰਹੀਆਂ ਨੇ, ਨਾ ਐਨਓਸੀਆਂ ਖੁੱਲੀਆਂ ਨੇ, ਪਬਲਿਕ ਕਾਫੀ ਪਰੇਸ਼ਾਨ ਆ।
ਇਹ ਜੋ ਉਪਰਾਲਾ ਹੈ ਭਗਵੰਤ ਮਾਨ ਸਰਕਾਰ ਆਪ ਦੇ ਦੁਆਰ, ਬਹੁਤ ਹੀ ਵਧੀਆ ਉਪਰਾਲਾ ਹੈ, ਕਿਉਂਕਿ ਲੋਕਾਂ ਨੂੰ ਅੱਗੇ ਬਹੁਤ ਗੇੜੇ ਲਵਾਏ ਜਾਂਦੇ ਨੇ।
ਅੱਗੇ ਗੱਲਬਾਤ ਕਰਦੇ ਆ, ਜਿਹੜੀ ਪਬਲਿਕ ਆਈ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਗੱਲ ਤਾਂ ਜੀ ਇਹ ਜਿਹੜਾ ਅਸੀਂ ਕੌਂਸਲਰ ਆ ਸਾਡੇ ਵਾਰਡ ਦਾ, ਉਹ ਇੱਥੇ ਹਾਜ਼ਰ ਨਹੀਂ ਹੈਗਾ। ਅਸੀਂ ਮੋਹਰ ਜੇ ਲਵਾਈਏ।
ਨਹੀਂ, ਕਾਉਂਸਲਰ ਕੌਣ ਆ ਸਰ ਤੁਹਾਡੇ ਵਾਰਡ ਦਾ?
ਕੌਂਸਲਰ ਆਹ ਵੇਦ ਭਾਟੀਆ ਨਾ, ਕੀ ਨਾਂ ਆ ਇਹਦਾ, ਦਾ ਨਾਂ ਭੁੱਲ ਗਿਆ, ਇਹ ਜੇ ਕੁਛ ਇਹਦਾ ਨਾਂ ਰਾ- ਰਾਜੂ ਭਾਟੀਆ।
ਨਹੀਂ, ਵੇਦ ਭਾਟੀਆ। ਅੱਛਾ ਜੀ।
ਰਾਜੂ ਭਾਟੀਆ ਜੀ, ਸਾਡਾ ਤੇਰਾਂ ਨੰਬਰ 'ਚ।
ਅੱਛਾ।
ਤੇਰਾਂ ਨੰਬਰ ਦਾ ਰਾਜੂ ਭਾਟੀਆ ਕੌਂਸਲਰ ਆ, ਉਹ ਨਹੀਂ ਇੱਥੇ ਆਇਆ। ਤੇ ਇਹ ਕਹਿੰਦੇ ਸਾਡੀ ਨੈੱਟ ਦੀ ਕੋਈ ਸਪੀਡ ਨਹੀਂ ਚੱਲਦੀ। ਫਿਰ ਜੇ ਅਸੀਂ ਥਾਂ ਥਾਂ ਕੱਲ੍ਹ ਸਾਨੂੰ ਕਹਿੰਦੇ ਉੱਥੇ ਆ ਜਾਇਓ, ਫਲਾਣੇ ਥਾਂ ਆ ਜਾਇਓ, ਪਹਿਲਾਂ ਕਮੇਟੀ ਚੋਂ ਕਰਾ ਲਓ, ਜੇ ਥਾਂ ਥਾਂ ਧੱਕੇ ਹੀ ਖਾਣੇ ਨੇ ਫਿਰ ਆਹ ਕੀ ਡਰਾਮਾ ਰਚਿਆ ਇਹਨਾਂ ਨੇ?
ਸਰ, ਸਰਕਾਰ ਨੂੰ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜੇ ਤਾਂ ਇਹ ਕੰਮ ਨੂੰ ਲਾਗੂ ਕਰਨਾ ਤਾਂ ਸਹੀ ਢੰਗ ਨਾਲ ਕਰੋ, ਨਹੀਂ ਤਾਂ ਫਿਰ ਆਹ ਡਰਾਮਾ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ।
ਕਿਹੜਾ ਕੰਮ ਕਰਵਾਉਣਾ ਹੈ?
ਕਿਹੜਾ ਕੰਮ ਕਰਵਾਉਣਾ ਜੀ?
ਅਸੀਂ ਪੈਨਸ਼ਨ ਲਵਾਉਣ ਆਏ ਸੀਗੇ ਜੀ।
ਲੱਗੀ ਪੈਨਸ਼ਨ ਤੁਹਾਡੀ?
ਕੀ ਕਹਿੰਦੇ ਕੀ ਕਹਿੰਦੇ ਕੀ ਨੇ?
ਆ ਲੱਗ ਗਈ ਆ, ਕੁਝ ਵੀ ਨਹੀਂ ਹੋਇਆ।
ਕੀ ਕਹਿੰਦੇ ਕੀ ਨਹੀਂ?
ਹੈ ਜੀ?
ਕੀ ਕਹਿੰਦੇ ਨੇ?
ਕਹਿੰਦੇ ਸਾਡਾ ਤਾਂ ਨੈੱਟ ਨਹੀਂ ਚੱਲਦਾ, ਫਿਰ ਤੁਸੀਂ ਕਮੇਟੀ ਦਫ਼ਤਰ ਜਾਣਾ।
ਹਾਂਜੀ।
ਉਹ ਅਸੀਂ ਨਹੀਂ ਕਰ ਸਕਦੇ, ਕਮੇਟੀ ਦਫ਼ਤਰ ਵਾਲੇ ਕਰਨਗੇ।
ਅੱਛਾ ਜੀ।
ਕਮੇ- ਜੇ ਸਾਰੇ ਇੱਥੇ ਇਕੱਠੇ ਨੇ ਤਾਂ ਫਿਰ ਕਮੇਟੀ ਦਫ਼ਤਰ ਗੇੜੇ ਕੱਢਣੇ ਨੇ ਅਸੀਂ।
ਕਮੇਟੀ ਦਫ਼ਤਰ ਵਾਲਾ ਕੋਈ ਬੈਠਾ ਨਹੀਂ ਹੈ ਜੀ?
ਨਹੀਂ, ਕੋਈ ਕਮੇਟੀ ਦਫ਼ਤਰ ਵਾਲਾ ਕੋਈ ਨਹੀਂ ਬੈਠਾ ਹੈਗਾ। ਜੇ ਅਸੀਂ ਗੇੜੇ ਹੀ ਕੱਢਣੇ ਨੇ, ਕੱਲ੍ਹ ਨੂੰ ਸਾਨੂੰ ਕਹਿੰਦੇ ਉੱਥੇ ਆ ਜਿਓ ਤੁਸੀਂ।
ਇੱਥੋਂ ਦਾ ਜਿਹੜਾ ਮੇਨ ਕੋਈ ਬੰਦਾ ਜਿਹੜਾ, ਉਹਨਾਂ ਨਾਲ ਗੱਲਬਾਤ ਕੀਤੀ ਨਹੀਂ ਤੁਸੀਂ?
ਗੱਲਬਾਤ ਕੀਤੀ ਆ, ਕਹਿੰਦੇ ਕੋਈ ਨਹੀਂ। ਉਹ ਤਾਂ ਹਰੇਕ ਹੀ ਹੁਣ ਪੋਚੇ ਤਾਂ ਹਰੇਕ ਹੀ ਮਾਰੀ ਜਾਂਦਾ।
ਨਹੀਂ ਸਰ, ਤੁਸੀਂ ਗੱਲਬਾਤ ਕਿਹਦੇ ਨਾਲ ਕੀਤੀ ਆ?
ਹੈ ਜੀ?
ਕਿਹਦੇ ਨਾਲ ਗੱਲਬਾਤ ਕੀਤੀ ਤੁਸੀਂ?
ਮੈਂ ਉਹ- ਉਹਦੇ ਨਾਲ ਬਲਵੰਤ ਨਾਲ ਵੀ ਕੀਤੀ ਆ।
ਉਹ ਕੀ ਕਹਿ ਰਹੇ ਨੇ?
ਉਹ ਕਹਿੰਦੇ ਕੋਈ ਨਹੀਂ, ਉੱਥੇ ਆ ਜੀ। ਉਹਨਾਂ ਨੂੰ ਕੀ ਆ, ਉਹਨਾਂ ਨੇ ਕਿਹੜਾ ਕੋਈ ਕਿਸੇ ਤੇ ਕੋਈ ਵਜਨ ਥੋੜੋ ਆ। ਮੈਂ ਮੇਰਾ ਨਾਮ ਬਲਵਿੰਦਰ ਸਿੰਘ ਆ ਜੀ।
ਆਪਣਾ ਨਾਮ ਕੀ ਹੈ ਜੀ? ਆਪਣੀ ਰਿਹਾਇਸ਼?
ਰਿਹਾਇਸ਼ ਮੇਰੀ nandpur ਚ ਤੇਰਾਂ ਨੰਬਰ ਵਾਰਡ ਆ ਜੀ।
ਅੱਛਾ।
ਵੀਹ ਤੀਹ ਸਤਾਈ ਮੇਰਾ ਮਕਾਨ ਨੰਬਰ ਆ।
ਓਕੇ।
ਹੁਣ ਕੀ ਕਰ
ਕੈਂਪ ਲਗਾਇਆ ਗਿਆ ਸਰ, ਕੀ ਕਹਿਣਾ ਚਾਹੋਗੇ ਪਹਿਲਾਂ ਕੈਂਪ ਨੂੰ ਲੈ ਕੇ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਕੈਂਪ ਲਾਇਆ ਗਿਆ ਅੱਜ, ਤਰਤਾਲੀ ਜੋ ਸਹੂਲਤਾਂ ਦਿੱਤੀਆਂ ਭਗਵੰਤ ਮਾਨ ਜੀ ਨੇ, ਤੇ ਪੰਜਾਬੀਆਂ ਦੀ ਸਰਕਾਰ ਆ ਜਿਹੜੀ ਭਗਵੰਤ ਮਾਨ ਦੀ ਸਰਕਾਰ ਆਪ ਦੇ ਦੁਆਰ ਦੇ ਤਹਿਤ, ਤੇ ਬੜਾ ਵਧੀਆ ਰਿਸਪੌਂਸ ਮਿਲਿਆ। ਕਈ ਲੋਕਾਂ ਦੇ ਕੰਮ ਹੋਏ ਨੇ, ਜਿਵੇਂ ਪੈਨਸ਼ਨਾਂ ਦਾ, ਹਸਪਤਾਲ ਵਾਲੇ ਬੈਠੇ ਸੀ, ਸਿਵਲ ਦਾ ਮਹਿਕਮਾ, ਤੇ ਫੂਡ ਸਪਲਾਈ, ਜਿਵੇਂ ਕਿਸੇ ਦੇ ਆਧਾਰ ਕਾਰਡ, ਰਾਸ਼ਨ ਕਾਰਡ ਕੱਟੇ ਹੋਏ ਸੀਗੇ।
ਕਿੰਨੇ ਵਜੇ ਸ਼ੁਰੂਆਤ ਕੀਤਾ ਗਿਆ ਕੈਂਪ ਦੀ?
ਸਮਾਪਤੀ ਦੇਖੋ ਚਾਰ ਵਜੇ ਹੋ ਗਈ ਜੀ।
ਸ਼ੁਰੂ- ਸ਼ੁਰੂਆਤ ਕਿੰਨੇ ਵਜੇ ਕੀਤੀ ਗਈ?
ਸ਼ੁਰੂਆਤ ਤਿੰਨ ਵਜੇ ਹੋਈ ਆ, ਵੈਸੇ ਬਹੁਤ ਘੱਟ ਟਾਈਮ ਲਾਇਆ।
ਟਾਈਮ ਤਾਂ ਦੋ ਘੰਟੇ ਦਾ ਸਰ ਵੈਸੇ।
ਹਾਂ, ਦੋ ਘੰਟੇ ਦਾ ਸਮਾਂ ਵੀ ਜਿਹੜਾ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਆਉਣ ਵਾਲਾ ਜਿਹੜਾ ਸਮਾਂ ਘੱਟ ਤੋਂ ਘੱਟ ਛੇ ਘੰਟੇ ਦਾ ਹੋਵੇ, ਦੋ ਘੰਟੇ ਦਾ ਕੁਝ ਨਹੀਂ ਬਣਦਾ।
ਬੋਰਡ ਅਫਸਰ ਬੋਰਡ ਅਫਸਰ ਚਲੇ ਗਏ ਨੇ, ਸਿਹਤ ਵਿਭਾਗ ਵਾਲੇ ਚਲੇ ਗਏ ਨੇ ਕਾਫੀ
ਹਾਂ, ਚਲੇ ਗਏ ਜੀ, ਉਹ ਤਾਂ ਆਪਣਾ ਦੋ ਘੰਟੇ ਲਾਏ ਨੇ, ਉਹੀ ਉਹ ਚਲੇ ਗਏ। ਹਾਂ ਹਾਂ, ਚਾਰ, ਚਾਰ, ਸਵਾ ਚਾਰ ਵਜੇ, ਸਵਾ ਘੰਟਾ।
ਤਕਰੀਬਨ ਕੈਂਪ ਤਿੰਨ ਵਜੇ ਸਟਾਰਟ ਹੋਇਆ, ਚਾਰ ਸਵਾ ਚਾਰ ਵਜੇ, ਇੱਕ ਘੰਟੇ ਦੇ ਵਿੱਚ ਸਰਕਾਰ ਅ, ਪੰਜਾਬ ਸਰਕਾਰ ਵੱਲੋਂ ਦੋ ਘੰਟੇ ਦਾ ਵੈਸੇ ਸਮਾਂ ਦਿੱਤਾ ਗਿਆ ਵੈਸੇ, ਲੇਕਿਨ ਇਹ ਘੰਟਾ ਹੀ ਕੀਤਾ ਗਿਆ।
ਹਾਂਜੀ। ਨਹੀਂ, ਇਹ ਸਰਕਾਰ ਨੂੰ ਕਹਿੰਦੇ ਆ ਜੀ ਘੱਟ ਤੋਂ ਘੱਟ ਦੋ ਘੰਟੇ ਦਾ ਕੁਝ ਨਹੀਂ ਬਣਦਾ, ਇਹ ਘੱਟ ਤੋਂ ਘੱਟ ਪੰਜ ਘੰਟੇ ਦਾ ਹੋਵੇ।
ਆਮ ਆਦਮੀ ਪਾਰਟੀ ਵੱਲੋਂ ਉਪਰਾਲੇ ਕੀਤੇ ਗਏ, ਲੇਕਿਨ ਆਮ ਆਦਮੀ ਪਾਰਟੀ ਦਾ ਇੱਥੇ ਕੋਈ ਵੀ ਨੁਮਾਇੰਦਾ ਮੌਜੂਦ ਮੌਜੂਦ ਨਹੀਂ ਹੈ। ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੌਜੂਦ ਨੁਮਾਇੰਦੇ ਮੌਜੂਦ ਨੇ ਜੀ, ਆਪਣੇ ਸਰਕਲ ਪ੍ਰਧਾਨ ਨੇ ਕੁਲਦੀਪ ਪੈਰੀ, ਉਹ ਇੱਥੇ ਆਏ ਨੇ ਜੀ।
ਕਾਂਗਰਸ ਦੇ ਐਕਸ ਕੌਂਸਲਰ ਇੱਥੇ ਜੋ ਜ਼ਰੂਰ ਮੌਜੂਦ ਹੈ, ਉਹ ਆਪਣੇ ਸਟੈਂਪ ਲੈ ਕੇ ਵੀ ਆਏ ਹੋਏ ਹੈ, ਲੇਕਿਨ ਆਮ ਆਦਮੀ ਪਾਰਟੀ ਦਾ ਇੱਥੇ ਵੀ ਕੋਈ ਵੀ ਨਹੀਂ ਮੌਜੂਦ ਹੈ।
ਹਾਂਜੀ ਹਾਂਜੀ। ਨਹੀਂ, ਉਹ ਡਿਊਟੀਆਂ ਦੇ ਹਿਸਾਬ ਦੇ ਨਾਲ ਹੁਣ ਸਾਰੇ ਪਾਸੇ ਕੈਂਪ ਚੱਲਦੇ ਨੇ, ਹਰੇਕ ਪਾਸੇ ਜਾਣਾ ਨਾ। ਹਾਂ,
ਵਾਰਡ ਵਾਲੇ ਵਾਰਡ ਵਾਲੇ ਜਿਹੜੇ ਹੋਰ ਨੁਮਾਇੰਦੇ ਨੇ, ਵਾਰਡ ਵਾਲੇ ਕੌਂਸਲਰ ਦਾਅਵੇਦਾਰ ਨੇ, ਪਰ ਉਹ ਹੋਰ ਨਹੀਂ ਇੱਥੇ ਪਹੁੰਚ ਪਾਏ।
ਦਾਅਵੇਦਾਰ ਦੇਖੋ ਹੁਣ ਅਜੇ ਤਾਂ ਇਲੈਕਸ਼ਨ ਨਹੀਂ ਹੋਈ, ਉਹਦੇ ਕਰਕੇ ਤਾਂ ਹੁਣ ਪਤਾ ਨਹੀਂ ਕਿਹਨੂੰ ਟਿਕਟ ਮਿਲਣੀ ਆ, ਕੀ ਹੈਗਾ, ਉਸ ਹਿਸਾਬ ਨਾਲ ਆਪੋ ਆਪਣਾ ਕੰਮ ਕਰੀ ਜਾਂਦੇ ਆ। ਹਾਂ।